ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ।
ਜਗੂਆ ਕਰਦਾ ਠਾਰੂ ਜਗੂਆ ਕਰਦਾ ਚੱਕ।
ਇੱਕ ਤੋਕੜ ਗੱਬਣ ਬੈੜ ਆ ਬਾਈ, ਇੱਕ ਬਾਈ ਕੋਲੇ ਗੱਬਣ ਵੱਛੀ ਆ, ਚੈੱਕ ਪਾਸ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਕੁਲਵੀਰ?
ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਵੀਰੇ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦੋ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ।
ਨੇੜੇ ਬਾਈ ਭਾਈ ਭਗਤ ਆਪਾਂ ਨੂੰ ਚਾਰ ਕਿਲੋਮੀਟਰ ਆ।
ਓਕੇ।
ਤੇ ਜੇ ਕੋਈ ਬਰਨਾਲੇ ਵਾਲੀ ਸਾਈਡ ਤੋਂ ਤਾਂ ਬਰਨਾਲਾ ਆਪਣੇ ਘਰ ਤੋਂ ਪੰਤਾਲੀ ਆ, ਮੋਗਾ ਵੀ ਪੰਤਾਲੀ ਆ ਤੇ ਬਠਿੰਡਾ ਚਾਲੀ ਆ ਬਾਈ।
ਹੂੰ ਹੂੰ ਓਕੇ ਬਾਈ, ਮੋਬਾਈਲ ਨੰਬਰ ਬੋਲ ਦੇ।
ਹਾਂਜੀ, ਸੱਤਰ ਇੱਕ ਬਿਆਲੀ ਬਾਈ ਵੀਹ ਤਿੰਨ ਪੰਤਾਲੀ।
ਹੂੰ ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਨੇ ਤੋਕੜ ਗੱਬਣ, ਕਿਹੜਾ ਸੂਆ ਵੀਰੇ?
ਹਾਂ, ਤੋਕੜ ਗੱਭਣ ਆ ਬਾਈ ਇਹ, ਪਹਿਲਾ ਸੂਆ ਸੂਈ ਵੀ ਆ, ਦੂਜੇ ਵਾਸਤੇ ਬਾਈ ਸਹੀ ਤਿੰਨਾਂ ਮਹੀਨੇ ਗੱਭਣ ਹੋ ਗਈ ਅੱਜ ਇਹ।
ਓਕੇ, ਚੈੱਕ ਪਾਸ।
ਹਾਂ ਬਾਈ, ਆਪਣੀ ਚੈੱਕ ਪਾਸ ਕਰਾਈ ਵੀ ਆ, ਟੀਕਾ ਠੰਡਾ ਲਵਾਇਆ ਵਾ। ਜਿਹੜੇ ਬਾਈ ਨਾਲ ਸੌਦਾ ਹੋਊਗਾ, ਜੇ ਕੋਈ ਆਨਲਾਈਨ ਭਰਾ ਲੈਂਦਾ, ਥਣਾਂ ਦੀ ਆਪਣੀ ਚਾਰਾਂ ਦੀ ਗਾਰੰਟੀ ਹੋਊਗੀ।
ਓਕੇ। ਹੂੰ ਓਕੇ।
ਨੌ ਕਿਲੋ ਦੁੱਧ ਆ ਬਾਈ, ਥੋੜਾ ਜਿਹਾ ਉਪਰਾ ਮੰਨ ਗਈ, ਆਪਾਂ ਦੁੱਧ ਗਿਆਰਾਂ ਕਿਲੋ ਚੋ ਕੇ ਲਿਆਂਦਾ, ਆਪਣੇ ਕੋਲ ਆ ਕੇ ਥੋੜਾ ਜਿਹਾ ਘੱਟ ਗਈ, ਕਿਰਾ ਰੰਬੇ ਜਾਂਦੇ, ਜੀ ਨਹੀਂ ਲਾਇਆ।
ਹੂੰ ਠੀਕ ਹੈ ਬਾਈ। ਹੂੰ
ਤੇ ਜਿਹੜੇ ਬਾਈ ਨਾਲ ਸੌਦਾ ਹੋਊਗਾ, ਜਿਹਦਾ ਆਪਣੇ ਘਰੋਂ ਚੈੱਕ ਕਰਾ ਕੇ ਲੈ ਕੇ ਤਾਂ ਬਾਹਲੀ ਚੰਗੀ ਗੱਲ ਆ, ਤੇ ਨਹੀਂ ਆਪਣੀ ਚੈੱਕ ਪਾਸ ਦੀ ਅਗਲੇ ਦੇ ਘਰ ਤੱਕ ਦੀ ਗਾਰੰਟੀ ਆ।
ਹੂੰ ਠੀਕ ਹੈ ਬਾਈ।
ਜਾ ਕੇ ਅਗਲਾ ਦੂਜੇ ਦਿਨ ਚੈੱਕ ਕਰਾ ਕੇ ਫੋਨ ਲਾ ਸਕਦਾ, ਜੇ ਖਾਲੀ ਹੋਈ ਬੈਠ ਆਪਣੇ ਘਰੇ ਆਵੇ, ਜੇ ਗੱਭਣ ਹੋਈ ਅਗਲੇ ਦੀ ਆ।
ਹੂੰ ਓਕੇ, ਬਹੁਤ ਸ਼ੁਕਰ ਬਾਈ।
ਤੇ ਨਹੀਂ ਪਹਿਲੀ ਸਾਰਿਆਂ ਨਾਲੋਂ ਗੱਲ ਇਹ ਹੈ ਬਾਈ, ਆਪਣੇ ਘਰੋਂ ਚੈੱਕ ਕਰਾ ਕੇ ਲੈ ਕੇ ਜਾਵੇ।
ਓਕੇ।
ਇਹ ਨਹੀਂ ਗੱਲ ਹੋਊਗੀ ਕਿ ਆਪਾਂ ਕਹਿ ਦਾਂਗੇ ਗੱਭਣ ਨਿਕਲੂਗੀ ਖਾਲੀ, ਜੇ ਆਪਾਂ ਗਾਰੰਟੀ ਤੇ ਘੱਲਾਂਗੇ ਤਾਂ ਉਹਦੇ ਬਾਈ ਦੇ ਘਰ ਤੱਕ ਦੀ ਜ਼ਿੰਮੇਵਾਰੀ ਹੋਊਗੀ।
ਹੂੰ ਹੂੰ ਓਕੇ ਵੀਰੇ।
ਹਾਂਜੀ, ਦੁੱਧ ਬਾਈ ਸਹੀ ਨੌ ਕਿਲੋ ਮੈਨ ਵਾਲਾ ਕੰਡੇ ਵਾਲਾ ਜਮਾ।
ਤੇ ਦੁੱਧ ਕਿੰਨਾ ਕੁ ਕੁਲਵੀਰ? ਠੀਕ ਹੈ ਬਾਈ, ਖੋਲ ਦੇ ਤੋਰ ਕੇ ਦਿਖਾ ਦੇ।
ਹਾਂਜੀ,
ਆਰਡਰ ਨੇੜ ਤੋਂ ਚੈੱਕ ਕਰ ਲਓ, ਥਾਣ ਬਹੁਤ ਚੰਗਾ। ਚਵਾਈ ਕਿਵੇਂ ਆ?
ਬਾਕੀ ਫੈਂਸ ਹਵਾਨੇ ਵਾਲੀ ਆ ਹੀ ਨਹੀਂ ਬਾਈ, ਲੇਵਾ ਟੁੱਟਵਾ ਨਹੀਂ।
ਸਹੀ ਗੱਲ ਆ।
ਹਾਂ, ਚਵਾਈ ਬਾਈ ਇੱਕ ਨੰਬਰ ਆ।
ਚਵਾਈ ਚੁਈ ਕਿਵੇਂ ਆ ਕੁਲਵੀਰ? ਠੀਕ ਆ ਬਾਈ। ਬਿਊਟੀਫੁੱਲ ਆ, ਕੱਦ ਫੁੱਲ ਆ, ਪ੍ਰਿੰਟ ਇੱਕ ਨੰਬਰ ਆ, ਫੇਸ ਦੀ ਬਿਊਟੀ ਕਮਾਲ ਦੀ ਆ। ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ। ਲੇਵਾ ਲੂਵਾ ਬਹੁਤ ਚੰਗਾ ਹਨਾ ਕਰਮ ਵਾਲੀ ਦਾ।
ਹਾਂ ਬਾਈ, ਲੇਵਾ ਫਿਟਿੰਗ ਵਾਲਾ ਆ ਗਿਆ, ਕੋਈ ਐ ਟੁੱਟਵਾਂਗਾ।
ਹੂੰ ਸਹੀ ਗੱਲ ਆ।
ਤੇ ਬਾਕੀ ਪਹਿਲਾ ਸੂਆ ਬੈਠ ਸੂਈ ਵੀ ਆ, ਦੂਜੇ ਵਾਸਤੇ ਗੱਭਣ ਆ।
ਹੂੰ
ਜਾਤ ਬਰੀਡ ਵਾਲੀ ਬਾਈ ਫੁੱਲ ਆ।
ਸਹੀ ਗੱਲ ਆ।
ਆਪਾਂ ਨੂੰ ਇਹਦੇ ਸੀਮਨ ਦਾ ਪਤਾ ਨਹੀਂ, ਐਵੇਂ ਝੂਠ ਮਾਰ ਨੂੰ ਆਪਾਂ ਕਹਦੇ ਕਿ ਫਲਾਣੇ ਸੀਮਨ ਦੀ ਆ, ਲੱਗਿਆ ਉਹ ਵੀ ਸੀਮਨ ਚੰਗਾ ਤੇ ਆਪ ਵੀ ਬਈ ਚੰਗੇ ਸੀਮਨ ਦੀ ਆ।
ਓਕੇ। ਹੂੰ ਠੀਕ ਆ, ਆਪ ਹੀ ਬੋਲਦੀ ਆ ਬੈਠ ਖੈਰ।
ਬਾਕੀ ਬਾਈ ਮੂੰਹੋਂ ਬੋਲਦੀ ਆ ਆਪ ਹੀ ਬੈਠ
ਸਹੀ ਗੱਲ ਆ ਬਾਈ। ਹੂੰ ਲੰਮੀ ਲੰਮੀ ਬਰੀਡ ਫੁੱਲ, ਥਾਣ ਬਹੁਤ ਚੰਗਾ, ਫੇਸ ਫੂਸ ਬੜਾ ਪਿਆਰਾ।
ਨਾ ਪੁੱਤ
ਫੇਸ ਦਿਖਾ ਦੇ ਟਿਕਾ ਕੇ ਜੇ ਕਰਮ ਵਾਲੀ ਦਾ। ਲੈ ਤੋਰਾ ਤੂਰਾ ਇੱਕ ਨੰਬਰ ਆ ਕਰਮ ਵਾਲੀ ਦਾ। ਫੇਸ ਦਿਖਾ ਦੇ ਕੁਲਵੀਰ, ਲੈ ਫੇਸ ਦੀ ਬਿਊਟੀ ਦੇਖੋ, ਲੈ ਕਮਾਲ ਦੀ ਹੈ ਕਿ ਨਹੀਂ ਬਾਈ?
ਆਇਆ ਪੁੱਤ ਆਇਆ। ਹਾਂ ਬਾਈ, ਫੇਸ ਕੁਆਲਿਟੀ ਇੱਕ ਨੰਬਰ ਆ।
ਬੜਾ ਪਿਆਰਾ ਫੇਸ ਆ ਕਰਮ ਵਾਲੀ ਦਾ, ਕਿਆ ਬਾਤ।
ਬਾਕੀ ਜਿੰਨੀ ਹੈਗੀ ਆ ਸੁਨੱਖੀ ਆ ਬਾਈ, ਜਦੋਂ ਤਿਆਰ ਹੋਊਗੀ ਰਾਗਮ ਵਧਾਊਗੀ ਬਾਈ, ਐ ਨਹੀਂ ਚੱਕਰ ਕੇ ਉੱਥੇ ਤੁਰੀ ਫਿਰੂਗੀ, ਚਾਰ ਰੁਪਏ ਨਾਲ ਜੋੜੂਗੀ।
ਹੂੰ ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ। ਹੂੰ ਕੀ ਮੁੱਲ ਆ ਜਾਇਜ਼ ਆ ਵੀਰੇ?
ਮੁੱਲ ਬਾਈ ਦਾ ਸਤਾਹਠ ਹਜ਼ਾਰ ਰੁਪਿਆ ਤੇ ਪੈਂਹਠ ਹਜ਼ਾਰ ਦੀ ਆਪਾਂ ਬੈਠ ਦਵਾਂਗੇ।
ਠੀਕ ਆ। ਠੀਕ ਆ ਬਾਈ, ਸਤਾਹਠ ਹਜ਼ਾਰ ਰੁਪਿਆ ਮੁੱਲ ਆ, ਪੈਂਹਠ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ। ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਬੈੜ ਚੰਗੀ ਆ, ਬਰੀਡ ਫੁੱਲ ਆ, ਪੂਰੀ ਮਸਤੀ ਕਰਦੀ ਆ ਕਿ ਨਹੀਂ?
ਹਾਂ ਬਾਈ, ਆਏ ਨਾ ਫਿਰ ਥੋੜੇ ਖੁੱਲਦੇ ਆ ਘੱਟ ਅੱਜ ਕੱਲ ਬੜਾ ਬੰਨਿਆ ਕਰਕੇ ਦੇ।
ਹੂੰ, ਸਹੀ ਗੱਲ ਆ ਬਾਈ। ਹੂੰ, ਲੈ ਫੇਸ ਉਰੇ ਨੂੰ ਕਰ ਦੇ ਮਾੜਾ ਜਿਹਾ, ਫੇਸ ਦਿਖਾ ਦਈਏ ਕਰਮ ਵਾਲੀ ਦਾ, ਬਿਊਟੀਫੁੱਲ ਆ।
ਫੇਸ ਕੁਆਲਿਟੀ ਟੌਪ ਦੀ ਆ ਬਾਈ।
ਹੂੰ, ਇੱਧਰ ਦੀ ਦਿਖਾ ਦੇ। ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਕਰਮ ਵਾਲੀ ਦਾ ਕਿ ਨਹੀਂ?
ਹਾਂ ਬਾਈ,
ਲੈ ਕੋਕਾ ਪੀਸ ਆ ਜਮਾ।
ਬਾਕੀ ਕੱਦ ਵਾਲੀ ਆ, ਕੋਈ ਐ ਨਹੀਂ ਚੱਕਰ, ਛੋਟੀ ਆ।
ਸਹੀ ਗੱਲ ਆ ਬਾਈ, ਬਾਕੀ ਮੁੱਲ ਵੀ ਜਾਇਜ਼ ਆ ਕਿ ਨਹੀਂ?
ਹਾਂ, ਮੁੱਲ ਵੀ ਬਾਈ ਜਿਹੜੇ ਹਿਸਾਬ ਨਾਲ ਅੱਜ ਕੱਲ ਤੋਕੜਾਂ ਬੈੜਾਂ ਗੱਬਣਾ ਘੱਟ ਮਿਲਦੀਆਂ ਤਾਂ ਉਹ ਹੀ ਨਿਕਲਦੀ ਆ।
ਹੂੰ, ਸਹੀ ਆ।
ਜਿਹਨੇ ਬਾਈ ਨੇ ਦੁੱਧ ਪੀਣਾ ਉਹਨੂੰ ਵੀ ਮੂਹਰੇ ਰਕਮ ਵਧਾਉਣ ਚ ਵੀ ਫਾਇਦਾ ਕਰੂਗੀ। ਤੇ ਬਾਕੀ ਇਹੋ ਜਿਹਾ ਪੀਸ ਬਾਈ ਹੁਣ ਟਾਵਾਂ ਵਿਕਦਾ ਅੱਜ ਕੱਲ, ਪਸ਼ੂ ਤੁਹਾਨੂੰ ਵੀ ਪਤਾ ਘੱਟ ਮਿਲਦੇ ਆ।
ਹੂੰ, ਸਹੀ ਗੱਲ, ਘੱਟ ਮਿਲਦੇ ਆ ਬਾਈ।
ਹਾਂ, ਚੰਗੀ ਚੀਜ਼ ਨਹੀਂ ਅਗਲਾ ਵੇਚਦਾ।
ਹੂੰ, ਸਹੀ ਗੱਲ ਆ ਬਾਈ।
ਹਾਂਜੀ।
ਹੂੰ, ਅੱਗੇ ਆ ਗਈ ਗੱਭਣਾ ਵੱਛੀ।
ਹਾਂ ਬਾਈ, ਇਹ ਵੱਛੀ ਅੱਜ ਹੋ ਗਈ ਤਿੰਨ ਮਹੀਨੇ ਦਸਾਂ ਦਿਨਾਂ ਦੀ ਗੱਭਣ, ਮੂੰਹੋਂ ਪਿਓਰ ਦੋ ਦੰਦ ਦਾ।
ਓਕੇ, ਠੀਕ ਆ ਬਾਈ, ਦੋ ਦੰਦ।
ਹਾਂ ਹਾਂ ਬਾਈ, ਹਾਂ ਬਾਈ, ਚੈੱਕ ਕਰਾ ਕੇ ਟੀਕਾ ਇਹਦੇ ਵੀ ਲੱਗਿਆ ਵਾ, ਇਹਦੀ ਵੀ ਅਗਲੇ ਦੇ ਘਰ ਤੱਕ ਦੀ ਗਾਰੰਟੀ ਆ।
ਚੈੱਕ ਕਰਵਾਈ ਵੀ ਅਗਲੇ? ਹੂੰ,
ਅਗਲਾ ਦੋ ਦਿਨਾਂ ਤੱਕ ਚੈੱਕ ਕਰਾ ਕੇ ਬੈਕ ਕਰ ਸਕਦਾ।
ਓਕੇ,
ਤੇ ਬਾਕੀ ਜਿਹਦੇ ਨਾਲ ਸੌਦਾ ਹੁੰਦਾ ਬਾਈ ਆਪਣੇ ਘਰੋਂ ਤਸੱਲੀ ਕਰਵਾ ਕੇ ਲੈ ਕੇ ਜਾਵੇ।
ਠੀਕ ਆ ਬਾਈ। ਹੂੰ, ਠੀਕ ਆ।
ਹਾਂ,
ਕਿੰਨਾ ਕੁ ਰਿਕਾਰਡ ਆ ਵੈਸੇ ਦੀ ਮਾਂ ਦਾ?
ਇਹਦੀ ਮਾਂ ਦਾ ਦੁੱਧ ਸੀਗਾ ਬਾਈ ਸਤਾਰਾਂ ਅਠਾਰਾਂ ਕਿਲੋ ਤੇ ਬਾਕੀ ਗੈਰ ਨਸਲ ਚ ਪੈਂਦੀ ਆ।
ਓਕੇ ਬਾਈ।
ਤੇ ਚਾਰ ਹੀ ਥਣ ਆ ਬਾਈ, ਪੂਰੇ ਵਧੀਆ ਥਣ ਲੱਗੇ ਹੋਏ ਆ, ਕੋਈ ਆਏ ਨਹੀਂ ਚੱਕਰ ਕੋਈ ਬਰੀਕ ਆ।
ਹੂੰ ਹੂੰ, ਠੀਕ ਆ ਬਾਈ।
ਹਾਂ
ਹੂੰ, ਕੱਦ ਫੁੱਲ ਆ ਬਾਈ, ਛੋਟੀ ਨਾ ਮੰਨਿਓ, ਫਲੀ ਵੀ ਫੁੱਲ ਆ, ਦੰਦਾਂ 'ਚ ਵੈੜ ਆ, ਥਣ ਝੋਲੀ ਦੀ ਕਮਾਲ ਆ, ਗੱਬਣ ਚੈੱਕ ਬਾਈ ਦੀ ਕਰਵਾਈ ਵੀ ਓਕੇ ਆ, ਤੋਰਾ ਤੂਰਾ ਵੀ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂ ਬਾਈ,
ਕਿਆ ਬਾਤ ਆ ਬਾਈ, ਬਹੁਤ ਵੱਡਾ ਕੱਦ ਆ ਕਿ ਨਹੀਂ?
ਪੂਰੇ ਕੱਦ ਕਾਠ ਵਾਲੀ ਆ ਬਾਈ, ਐ ਨਹੀਂ ਚੱਕਰ ਛੋਟੀ ਨਾ ਮੰਨੇ ਕੋਈ।
ਹੂੰ, ਬਾਕੀ ਹਲੇ ਦੰਦਾਂ 'ਚ ਕੱਦ ਹੋਰ ਵੀ ਕਰੂਗੀ ਕਿ ਨਹੀਂ?
ਹਾਂ, ਬਾਕੀ ਆਪਾਂ ਦੰਦ ਵੀ ਚੈੱਕ ਕਰਵਾਈ ਦਿੰਦੇ ਆ ਬਾਈ,
ਹੂੰ, ਪੂਰੀ ਜਾਨ ਵਾਲੀ ਆ, ਧੱਕਾ ਕਰੂ ਕਰਮ ਵਾਲੀ। ਲੈ ਕਿਆ ਬਾਤ ਆ, ਦੋ ਦੰਦ, ਹਾਂ ਜਮਾ ਓਕੇ ਆ।
ਪਿਓਰ ਦਿੰਦੀ ਆ। ਹਾਂ ਬਾਈ,
ਇਹਦਾ ਮੁੱਲ ਫਿਰ ਜਾਇਜ਼?
ਇਹਦਾ ਬਾਈ ਪੈਂਤੀ ਹਜ਼ਾਰ ਰੁਪਿਆ ਤੇ ਤੇਤੀ ਹਜ਼ਾਰ ਦੀ ਇਹ ਬੈਠ ਦਵਾਂਗੇ।
ਓਕੇ, ਪੈਂਤੀ ਹਜ਼ਾਰ ਰੁਪਿਆ ਮੁੱਲ ਆ, ਤੇਤੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹਾਂ ਬਾਈ,
ਕਿਆ ਬਾਤ ਆ, ਜਮਾ ਜਾਇਜ਼ ਮੁੱਲ ਆ।
ਬਾਕੀ ਬਾਈ ਝੋਲੀ ਚੈੱਕ ਕਰਵਾ ਦਿਓ, ਆਏ ਚੱਕਰ ਚਾਰ ਹੀ ਥਣ ਆ, ਕੋਈ ਆਏ ਨਹੀਂ ਫੋੜ ਛਾਏ ਨਹੀਂ।
ਹੂੰ, ਠੀਕ ਆ। ਹੂੰ, ਝੋਲੀ ਤਾਂ ਇੱਕ ਨੰਬਰ ਆ ਬਾਈ, ਪੂਰੀ ਬਲਾਂ ਵਾਲੀ ਝੋਲੀ ਆ ਕਿ ਨਹੀਂ?
ਹਾਂ ਬਾਈ,
ਆਰਡਰ ਆਰਡਰ ਬਹੁਤ ਸੋਹਣਾ ਤਿਆਰ ਕਰੂਗੀ। ਲੈ ਪੂਰੀ ਜਾਨ ਪ੍ਰਾਣ ਵਾਲੀ ਆ ਕਰਮ ਵਾਲੀ, ਕੋਈ ਲੱਸੀ ਲਾਮੀ ਨਹੀਂ ਹੈਗੀ।
ਖੋਲ੍ਹਣਾ ਇਹਨਾਂ ਬਾਈ, ਆਏ ਆ ਪੱਕੇ ਥਾਂ ਕਰਕੇ ਥੋੜਾ ਤਾਂ ਜਾਏ ਕਰ ਦੇਂਗੇ ਨਾ ਵਤਨ।
ਹੂੰ, ਓਕੇ, ਠੀਕ ਆ ਬਾਈ। ਜੇ ਕੁਲਵੀਰ ਜੋੜਾ ਕੋਈ ਇਕੱਠਾ ਖਰੀਦੇ ਵਧੀਆ ਮਾਨਤਾਨ ਕਰ ਦੂੰ?
ਹਾਂ, ਫਿਰ ਮਾਨਤਾਨ ਉਹੀ ਕਰ ਦਾਂਗੇ ਬਾਈ।
ਠੀਕ ਆ ਬਾਈ। ਵੈਸੇ ਬੈੜ ਇਹ ਵੀ ਬਹੁਤ ਚੰਗੀ ਆ, ਤੋਕੜ ਗੱਭਣ, ਚੈੱਕ ਪਾਸ, ਬਿਊਟੀ ਦੇਖੋ ਕਰਮ ਵਾਲੀ ਦੀ, ਫੁੱਲ ਬਰੀਡ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।